ਪੰਜਾਬ ਦੇ ਇਤਿਹਾਸ ਦੀ ਸਭ ਤੋਂ ਵੱਡੀ ਹੜ੍ਹ ਦੀ ਕਰੋਪੀ ਦੇ ਵਿਸ਼ੇ ਤੇ ਵੀ ਕਾਂਗਰਸ ਪਾਰਟੀ ਵਿਧਾਨ ਸਭਾ ਦੇ ਵਿੱਚ ਸੰਜੀਦਗੀ ਨਹੀਂ ਦਿਖਾ ਰਹੀ। ਇਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਕਾਂਗਰਸੀ ਆਗੂ ਜਿਹੜੇ ਨੇ ਵਾਕਆਊਟ ਦਾ ਬਹਾਨਾ ਬਣਾ ਰਹੇ ਹਨ, ਪਰ ਪੰਜਾਬ ਦੀ ਜਨਤਾ ਇਸ ਸੈਸ਼ਨ ਦਾ ਵਿਸ਼ਾ ਅਤੇ ਇਹਨਾਂ ਦਾ ਵਤੀਰਾ ਦੋਵੇਂ ਦੇਖ ਰਹੀ ਹੈ।
ਸਪੀਕਰ ਸਾਹਿਬ, ਆਪੋਜੀਸ਼ਨ ਪਾਰਟੀ ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਤਰਾਸਦੀ ਹੋਈ ਆ। ਸਭ ਤੋਂ ਵੱਧ ਇਹ ਸਦੀ ਦੇ ਭਿਆਨਕ ਹੜ੍ਹ ਆਏ ਨੇਗੇ, ਉਸ ਨੂੰ ਲੈ ਕੇ ਵੀ ਸੰਜੀਦਾ ਹੈ ਨਹੀਂ, ਉਸ ਨੂੰ ਲੈ ਕੇ ਵੀ ਸਿਆਸਤ ਕਰ ਰਹੀ ਆ। ਮੈਂ ਮੈਨੂੰ ਸਮਝ ਨਹੀਂ ਆਉਂਦਾ ਹੈਗਾ ਕਿ ਜਿਹੜੀ ਜਿਹੜੀ ਪੰਦਰਾਂ ਪੰਦਰਾਂ ਫੁੱਟ ਸਿਲਟ ਆ ਗਈ, ਜਿਹੜੀ ਪੰਦਰਾਂ ਪੰਦਰਾਂ, ਇੱਕ ਮਿੰਟ ਸਪੀਕਰ ਸਾਹਿਬ, ਪਲੀਜ਼ ਪਲੀਜ਼, ਇੱਕ ਮਿੰਟ ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ ਕਿ ਪੰਦਰਾਂ ਪੰਦਰਾਂ ਸਿਲਟ ਆ ਗਈ, ਉਹ ਕਿਸ ਕਰਕੇ ਆ ਗਈ?
ਚਲੋ ਇੱਕ ਮਿੰਟ ਰੁਕੋ ਜੀ, ਰੁਕੋ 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 ਰੁਕੋ।
ਉਹ ਹੜ੍ਹਾਂ ਕਰਕੇ ਆਈ ਹੈਗੀ। ਜਿਹੜਾ ਕੀ ਕੀ ਲੀਡਰ ਆਫ the opposition ਦੱਸਣਗੇ ਕਿ ਹਿਮਾਚਲ ਪ੍ਰਦੇਸ਼ ਦੇ ਅੰਦਰ ਮੀਂਹ ਨਹੀਂ ਪਿਆ?
ਠੀਕ ਹੈ,
ਕੀ ਜੰਮੂ ਕਸ਼ਮੀਰ ਦੇ ਅੰਦਰ ਮੀਂਹ ਨਹੀਂ ਪਿਆ?
ਚਲੋ ਸਮੇਂ ਦੀ ਗੱਲ ਛੱਡੋ,
ਕੀ ਉੱਤਰਾਖੰਡ ਦੇ ਅੰਦਰ ਮੀਂਹ ਨਹੀਂ ਪਿਆ? ਕਿਉਂ ਤੁਸੀਂ ਝੂਠ ਬੋਲਦੇ ਹੋ ਪੰਜਾਬ ਦੇ ਲੋਕਾਂ ਦੇ ਨਾਲ? ਇਹਨਾਂ ਨਾਲ ਵਾਕਆਊਟ ਕਰਨ ਦਾ ਬਹਾਨਾ ਬਣਾਉਣਾ, ਚਲੇ ਜਾਣ। ਪੰਜਾਬ ਦੇ ਲੋਕ ਦੇਖਦੇ ਨੇਗੇ ਕਿ ਹਮੇਸ਼ਾ ਹੀ ਆਪੋਜੀਸ਼ਨ ਜਿਹੜੀ ਆ ਉਹ ਨੈਗੇਟਿਵ ਭੂਮਿਕਾ ਨਿਭਾਉਂਦੀ ਆ।
ਮੈਂ ਟਾਈਮ ਦੱਸ ਰਿਹਾ ਜੀ, ਮੈਂ ਟਾਈਮ ਦੱਸ ਰਿਹਾ ਜੀ।
ਨੈਗੇਟਿਵ ਭੂਮਿਕਾ ਨਿਭਾਉਣ ਦੀ ਮਾਹਰ ਆ, ਪੋਜ਼ਿਟਿਵ ਭੂਮਿਕਾ ਨਿਭਾਉਣ।
ਠੀਕ ਹੈ।
ਅਸੀਂ ਇਹਨਾਂ ਦੀ ਹਰ ਗੱਲ ਦਾ